ਅੱਜ ਅਸੀਂ ਆਏ ਆਂ ਜੀ ਫੰਕਸ਼ਨ ਦੀ ਗੱਲ ਕਰਨ ਤੇ ਨਾਲ ਸਹਿਜ ਵੀ ਆਪਣੇ ਆ ਗਿਆ ਆ। ਤਰੀਕ ਹੈਗੀ ਅੱਜ 10 ਤਰੀਕ ਆ।
10।
ਤੇ ਕਿਸੇ ਵੀਰ ਜੀ ਦਾ ਫੋਨ ਆਇਆ ਸੀ ਕਿ ਇੱਕ ਫੰਕਸ਼ਨ ਦੀ ਗੱਲ ਕਰਨੀ ਆ ਤੇ ਆਓ, ਤੇ ਅਸੀਂ ਆਏ ਆਂ। ਤੈਨੂੰ ਆਉਣਾ ਨਹੀਂ ਚਾਹੀਦਾ ਵੈਸੇ ਨਾਲ ਯਾਰ। ਕੁਛ ਨਹੀਂ ਹੁੰਦਾ ਇੱਥੇ। ਸ਼ੀਸ਼ੇ ਬੰਦ ਆ ਵੇ ਸਾਰੇ। ਚੱਪਲਾਂ ਬੂਟ ਵੀ ਨਹੀਂ ਪਾ ਕੇ ਆਇਆ ਤੂੰ। ਲਓ ਜੀ, ਇੱਥੇ ਹੁਣ ਫੰਕਸ਼ਨ ਦੀ ਗੱਲ ਕਰਾਂਗੇ। ਇਹ ਉਹੀ ਹਸਪੀਟਲ ਆ ਜਿੱਥੇ ਕਿ ਮੇਰਾ ਬ੍ਰਦਰ ਜੱਜ ਕਦੇ ਇੱਕ ਐਡਮਿਟ ਹੋਇਆ ਸੀ। ਬੈਠੇ ਮੈਡੀਕਲ ਸਟੋਰ 'ਚ ਤੇ ਭਾਈ ਹੁਣਾਂ ਦੀ ਵੇਟ ਕਰਦੇ ਪਏ ਆ।
ਖੈਰ ਪਾ ਦੂਗਾ, ਮਿਲੂ ਆਪੇ ਤੈਨੂੰ ਰਾਹ, ਤੂੰ ਦਿਲ ਛੱਡੀਂ ਨਾ, ਮਿਹਨਤ ਕਰੀ ਜਾ।
ਲਓ ਜੀ, ਹੁਣ ਅਸੀਂ ਆ ਫੰਕਸ਼ਨ ਦੀ ਗੱਲ ਕਰਕੇ ਤੇ ਇੱਥੋਂ ਤੁਰ ਪਏ ਆ ਯਾਰ। ਬਜਟ ਬਣ ਗਿਆ ਸੀ 80,000 ਰੁਪਈਆ ਤੇ ਯੈਸ ਨੋ ਹੋਈ ਨਹੀਂ ਹਜੇ, ਮਤਲਬ ਉਹ ਕਹਿੰਦੇ ਕਿ ਆਪਾਂ ਘਰੇ ਗੱਲ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ।
ਉਹ ਇੰਨੇ ਪੈਸੇ ਸਾਡੇ ਸੁਪਨੇ ਵੇਖ ਕੇ ਫੇਰ ਡੁੱਬ ਜਾਣੇ ਤੇ ਮੈਂ ਨਾ ਕਰਤੀ।
ਤੇ ਹੁਣ ਸਮਝ ਲਓ ਵੀ ਨਾ ਹੋਣੀ ਹੋਣੀ, ਕਿਉਂਕਿ ਇਹਦੀ ਕਾਲੀ ਜ਼ਬਾਨ ਆ ਤੇ ਇਹ ਕਹਿੰਦਾ ਕਿ ਨਾ ਹੋ ਗਈ ਤੇ ਪੈਸੇ ਡੁੱਬ ਜਾਣੇ ਆ, ਤੇ ਜੋ ਇਹ ਕਹਦੇ ਆ ਹੁੰਦਾ ਹੁੰਦਾ ਆ।
ਪਾਪਾ, ਮੈਂ ਮਜ਼ਾਕ ਕਰਨਾ।
ਕਾਕਾ, ਮਜ਼ਾਕ ਨਹੀਂ, ਤੂੰ ਮਜ਼ਾਕ, ਵੈਸੇ ਕੱਲ ਕਿਹਾ ਸੀ ਇੰਡੀਆ ਹਾਰ ਜੂਗੀ ਹਨਾ, ਜਿੱਤ ਗਈ ਸੀ ਫਿਰ ਵੀ।
ਨਹੀਂ। ਹਾਂ। ਵੀ ਇਹਨੇ ਮੈਂ ਸ਼ਰਤ ਲਾਈ ਸੀ 500 ਦੀ, ਵੀ ਇਹਨੇ ਅਜੇ ਤੱਕ ਪੈਸੇ ਨਹੀਂ ਦਿੱਤੇ।
ਕਾਹਦੀ?
ਤੇ ਵੀ ਇਹ ਕਹਿੰਦਾ ਨਿਊਜ਼ੀਲੈਂਡ ਜਿੱਤੂਗੀ, ਮੈਂ ਇੰਡੀਆ ਜਿੱਤੂਗੀ।
ਅੱਛਾ।
ਉਹ ਅਜੇ ਤੱਕ ਉਹਨੇ ਪੈਸੇ ਨਹੀਂ ਦਿੱਤੇ।
ਪੈਸੇ ਮਾਰ ਲੈਂਦਾ ਹੋਣਾ ਤੇਰੇ ਉਹ। ਬੈਲਟ ਲਾਓ ਭਾਜੀ।
ਉਹ ਬਾਬਾ, ਉਦੋਂ ਨੇ ਮੇਰੇ ਕੋਲ 100 ਰੁਪਏ ਨਹੀਂ ਦੇਣੇ ਮੇਰੇ।
ਬੈਲਟ ਲਾਓ ਭਾਜੀ, ਬੈਲਟ ਲਾਓ।
ਪਾਪਾ।
ਹਾਂਜੀ।
ਮੈਂ ਪਰਸ ਜਮ੍ਹਾਂ ਨਹੀਂ ਕਰਦਾ ਪਿਆ ਸੀ। ਆਹ। ਉਹਨੇ ਮੇਰੇ ਪਰਸ 100 ਰੁਪਇਆ ਕਰਦਾ, ਉਹ ਦੇ ਨਹੀਂ ਦਿਆ ਵਾਪਸ।
ਅੱਛਾ ਯਾਰ, ਆਪਾਂ ਜਾਣਾ ਸੰਦੀਪ ਭਾਈ ਦੇ ਘਰ। ਸੰਦੀਪ ਭਾਈ, ਓਏ ਓਏ, ਤੇਰੀ, ਤੇਰੀ, ਤੇਰੀ।
ਕੌਣ ਸੰਦੀਪ ਭਾਈ?
ਸੰਦੀਪ ਭਾਈ ਦੇ ਘਰ।
ਕੌਣ ਸੰਦੀਪ ਭਾਈ?
ਉਹ ਯਾਰ, ਆਹ ਫੋਟੋ ਨਹੀਂ ਵੱਡੀ ਕੀਤੀ ਇੱਕ ਉਹਨਾਂ ਦੀ।
ਕੌਣ? ਉਹ ਬਸ, ਬਸ ਤੇ ਦਿਓ।
ਉਹ ਚੱਲ ਜਾਣਾ, ਤੈਨੂੰ ਆਪਣੇ ਕੰਮਾਂ ਦੀ ਪਈ ਹੁੰਦੀ ਆ, ਮੈਂ ਆਪਣੇ ਕੰਮ ਛੱਡਦਾ?
ਤੇ ਜਾਣਾ ਜੇ।
ਹਾਂ।
ਜਾਣਾ ਜੇ ਅੱਜ।
ਆਹ ਚੱਲ ਜਾਂਗੇ ਜਦੋਂ ਤੈਨੂੰ ਕਹਿ ਤਾ ਭਰਾ।
ਦੋ ਮੈਂ ਗੱਲ।
ਅਰਜੁਨ ਦਾ ਆ ਗਿਆ ਹੈ ਫੋਨ, ਚੱਲ ਚੁੱਕ।
ਹੈਲੋ।
ਇੱਥੇ ਗੱਲ ਕਰ ਲਾ ਹਾਂ ਫੋਨ ਤੇ ਹੀ।
ਹੈਲੋ।
ਲੈ।
ਅਸੀਂ ਦੂਰ ਹੀ ਆਏ, ਕਿਉਂ?
ਹਾਂ। ਓਏ, ਤੇਰਾ ਟਿਊਸ਼ਨ ਦਾ ਟਾਈਮ ਹੋ ਗਿਆ ਭਰਾ, ਤੈਨੂੰ ਛੱਡ ਕੇ ਆਵਾਂ।
ਉਹ ਕੀ?
ਸ਼ਾਮ ਨੂੰ ਚੱਲ ਜਾਂਗੇ ਉੱਧਰ।
ਨਹੀਂ ਪਾਪਾ।
ਨਾ ਨਾ ਵੀਰ, ਨਾ ਨਾ। ਪੇਪਰ ਹੋਣ ਦੇ ਆ, ਨਾਲੇ ਪੈਰ ਥੱਲੇ ਕਰ।
ਮੈਨੂੰ ਆਂਦਾ ਜਰਾ, ਹੁਣ ਸੁਣ ਲਓ।
ਚੁੱਪ ਹੋ ਜਾ।
ਮੈਂ ਕਰਦਾ ਨਾ ਬਸ।
ਲੋ ਭਾਈ, ਲੋ, ਲੋ, ਲੋ।
ਹੁਣ ਸੁਣ ਲਓ ਪਾਪਾ ਮੇਰੇ ਕੋ। ਹੈਂ?
ਕੀ ਕਰਾਂ?
ਹੁਣ ਸਾਰਾ ਕੁਝ ਸੁਣ ਲਓ ਮੇਰੇ ਕੋ।
ਸੁਣ ਲਾਂ?
ਹਾਂ।
ਤੂੰ ਰਹਿਣ ਦੇ, ਮੈਂ ਨਹੀਂ ਸੁਣਨਾ।
ਉਹ ਹਾਂ।
ਹੈਲੋ।
ਓਏ।
ਹੁਣੇ ਚਲੋ, ਪੱਕਾ ਸੁਣਾ ਦੂੰਗਾ ਸਾਲਾ। ਮੈਂ ਲਿਖ ਕੇ ਲੈ ਲਓ।
ਮਿਹਨਤ ਕਰੀ ਜਾ, ਗਾਣਾ ਲਾ, ਵਧੀਆ ਲੱਗਣਾ ਸੀ। ਉਹ ਖੈਰ ਪਾ ਦੂਗਾ, ਮਿਲੂ ਆਪੇ ਤੈਨੂੰ ਰਾਹ।
ਹੈਲੋ ਪਾਪਾ।
ਯਾਰ, ਇੱਕ ਗੱਲ ਤੁਹਾਨੂੰ ਦੱਸਦਾ ਕਿ ਜਿੰਨਾ ਆਪਣੇ ਲੋਕ ਕੰਮ ਦੇ ਵਿੱਚ ਜ਼ੋਰ ਲਾ ਲਈਦਾ ਨਾ, ਜਿੰਨਾ ਜ਼ੋਰ ਕੰਮ ਤੇ ਲੱਗਦਾ ਹੈ ਨਾ, ਓਨਾ ਜ਼ੋਰ ਉਹਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਲਈ ਲੱਗ ਜਾਂਦਾ ਸਾਡਾ। ਕਿਉਂਕਿ ਫੋਟੋ ਸਿਲੈਕਸ਼ਨ ਦਾ ਜਿਹੜਾ ਚੱਕਰ ਹੈ ਨਾ ਯਾਰ, ਇਹ ਸਭ ਤੋਂ ਮਤਲਬ ਕਹਿ ਸਕਦੇ ਜੇ ਕਿ ਸਾਡੇ ਕੰਮ ਦੇ ਵਿੱਚ ਨਾ ਅੜਚਨ ਪਾਈ ਹੋਈ ਨੇ। ਫੋਟੋ ਬਹੁਤ ਜ਼ਿਆਦਾ ਖਿੱਚੀ ਜਾਂਦੀ ਆ, ਜਿਹਦੇ ਕਰਕੇ ਕਿ ਬਾਅਦ ਚ ਸਿਲੈਕਟ ਨਹੀਂ ਹੋ ਪਾਉਂਦੀਆਂ ਫੋਟੋਆਂ। ਇੱਕ ਦਿਨ ਪੂਰਾ ਚਾਹੀਦਾ ਹੁੰਦਾ ਫੋਟੋ ਸਿਲੈਕਟ ਕਰਾਉਣ ਲਈ, ਜਿਹੜਾ ਕਿ ਪੈਕੇਜ ਦੀ ਗਿਣਤੀ 'ਚ ਨਹੀਂ ਆਉਂਦਾ, ਪੈਕੇਜ ਦੀ ਕਿਸੇ ਗਿਣਤੀ 'ਚ ਨਹੀਂ ਆਉਂਦਾ ਉਹ ਸਿਲੈਕਸ਼ਨ ਵਾਲਾ ਟਾਈਮ।
ਹੈਲੋ।
ਹਾਂਜੀ।
ਕਿੱਥੇ ਆ?
ਮੈਂ ਕਾ ਫੰਕਸ਼ਨ ਦੀ ਗੱਲ ਕਰਨ ਆਇਆ ਕਿਤੇ।
ਅੱਛਾ। ਹੋ ਗਿਆ, ਨਿਬੜ ਗਿਆ?
ਨਹੀਂ, ਯੈਸ ਨਹੀਂ ਹੋਇਆ ਅਜੇ, ਬਜਟ ਲਿਆ ਉਹਨਾਂ ਨੇ ਅਜੇ।
ਅੱਛਾ।
ਦੀ ਗੰਦੀ ਲਾ ਦੇਣਾ ਲੈ ਵੀ। ਮਾੜੇ ਸਕੂਲ 'ਚ ਪੜ੍ਹਨਾ ਨਹੀਂ ਆ ਤੇ ਜਾਣਾ ਵੀ ਨਹੀਂ ਆ ਜੀ, ਦੱਸੋ। ਹੈਂ? ਤੇ ਉਹਨਾਂ ਦੱਸਦਾ ਸੀ, ਮੈਂ ਹਰ ਕਿਸੇ ਸਕੂਲ ਪੜ੍ਹਦਾ ਆ, ਮੈਂ ਹਰ ਕਿਸੇ ਸਕੂਲ ਪੜ੍ਹਦਾ ਆ। ਤੇ ਜਦੋਂ ਸਕੂਲ ਜਾਣ ਦੀ ਵਾਰੀ ਹੁੰਦੀ ਆ ਜਾਂ ਟਿਊਸ਼ਨ ਜਾਣ ਦੀ ਜਾਂ ਪੜ੍ਹਨ ਦੀ ਵਾਰੀ ਹੁੰਦੀ ਆ, ਉਦੋਂ
ਇਹ ਮੈਂ ਘਰੇ ਪੜ੍ਹਾ ਲਿਓ ਮੈਨੂੰ।
ਹੈਂ?
ਘਰੇ ਪੜ੍ਹਾ ਲਿਓ।
ਘਰੇ ਪੜ੍ਹਾ ਦਿਓ। ਅਰਜਨ ਨੂੰ ਫੋਨ ਕਰ, ਅਰਜਨ ਨੂੰ ਫੋਨ ਕਰੂੰਗਾ ਮੈਡਮ, ਕਹੂੰਗਾ ਮੈਂ 5 ਵਜੇ ਆਣਾ ਟਿਊਸ਼ਨ, ਮੈਡਮ ਨਾਲ ਗੱਲ ਕਰ ਪਹਿਲੇ।
ਠੀਕ ਆ।
ਇਦਾਂ ਹੱਲ ਕਰ ਲੈਣੇ ਚੱਲ ਤੇਰਾ। ਉਹ ਮੈਡਮ ਥੋੜਾ ਘੰਟਾ ਕੁ ਲੇਟ ਆ ਸਕਦਾ, ਮੈਂ ਪਾਪਾ ਨਾਲ ਕਿਤੇ ਆਇਆ। ਉਹ ਵੀ ਅਰਜਨ ਗੱਲ ਕਰੂਗਾ, ਜਾਂ ਤੂੰ ਕਰ ਲਾ।
ਹੈਲੋ। ਵੇ ਮੈਂ ਉਹਨੂੰ ਕਿਹਾ ਮੈਂ ਅੱਜ 5 ਵਜੇ ਆਊਂ।
ਅਰਜਨ ਓਏ, ਅਰਜਨ।
ਹਾਂਜੀ, ਹਾਂਜੀ।
ਇਹਦੀ ਮੈਡਮ ਨਾਲ ਗੱਲ ਕਰ ਵੀ 1 ਘੰਟਾ ਲੇਟ ਆ ਜੇ।
ਠੀਕ ਕਰਾਂ ਤੁਹਾਡਾ ਹੋਣਾ ਨੰਬਰ।
ਉਹ ਪਹਿਲੇ ਪ੍ਰੀਤੀ ਹੋਣਾਂ ਨੂੰ ਫੋਨ ਲਾ, ਪਹਿਲੇ ਪੈਸੇ ਘਰ ਹੈਗੇ ਆ।
ਠੀਕ ਆ, ਬਾਏ।
ਆਖ ਲਿਆ, ਤੁਹਾਨੂੰ ਦੱਸਦੇ ਯਾਰ। ਦਿਨ ਦੇ 4 ਵੱਜ ਗਏ ਆ ਤੇ ਜਿਹਦੇ ਵਿੱਚੋਂ ਕੋਈ ਵੀ ਕੰਮ ਨਹੀਂ ਹੋ ਸਕਿਆ ਹਜੇ। ਕੰਮ ਬਹੁਤ ਸੋਚੇ ਸੀ, ਲੇਕਿਨ ਹੋਇਆ ਕੋਈ ਨਹੀਂ ਆ।
ਸਹਿਜ ਪਿਆ ਆ ਪਿੱਛੇ ਕਿ ਡੋਗੀ ਲਿਆ ਕੇ ਦਿਓ ਮੈਨੂੰ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ
ਮਿਹਨਤ ਕਰੀ ਜਾ, ਉਹ ਖੈਰ ਪਾ ਦੂਗਾ। ਹਾਂ।
ਹੈਲੋ।
ਕੀ ਹਾਲ ਪਰਮ ਜੀ, ਠੀਕ ਠਾਕ ਜੀ?
ਵਧੀਆ ਮਾਮਾ ਜੀ।
ਹੋਰ ਸੁਣਾਓ, ਕੀ ਕਰੀ ਜਾਂਦੇ?
ਮੈਂ ਨਾ ਥੋੜ੍ਹੀ ਡਰਾਈਵ ਕਰਦਾ ਪਿਆ, ਮੈਂ ਤੁਹਾਨੂੰ ਕਰਾਂ ਫ੍ਰੀ ਹੋ ਕੇ ਕਰਾਂ।
ਅੱਛਾ, ਘਰ ਕੋਈ ਨਹੀਂ ਹੈਗਾ?
ਹਾਂ, ਘਰ ਨਹੀਂ, ਪ੍ਰੀਤੀ ਹੋਣੀ ਗਏ ਬਾਜ਼ਾਰ, ਦੱਸੋ ਹੁਕਮ ਕਰੋ।
ਓਏ ਆ ਯਾਰ, ਸਹਿਜ ਪਿੱਛੇ ਪਿਆ ਆ, ਆਂਹਦਾ ਮੈਂ ਡੋਗੀ ਵੇਖਣ ਜਾਣਾ ਆ।
ਅੱਛਾ, ਬਸ ਮੈਂ ਨਾ ਅੱਧੇ ਘੰਟੇ ਤੱਕ ਪਹੁੰਚ ਜਾਣਾ, ਮੈਂ ਤੁਹਾਨੂੰ ਕਰਦਾ ਫੋਨ, ਫਿਰ ਆ ਜਿਓ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਆਪਾਂ ਆਉਂਦੇ 6 ਵਜੇ ਤੋਂ ਬਾਅਦ ਆਉਂਦੇ ਆ। ਇਹਨੇ ਟਿਊਸ਼ਨ ਜਾਣਾ, ਟਿਊਸ਼ਨ ਪੜ੍ਹ ਕੇ।
ਕੀ?
ਚਲੋ ਠੀਕ ਆ, ਮੈਨੂੰ ਫੋਨ ਕਰ ਲਿਓ, ਹੈਂ।
Okay, okay, okay.
ਹੋਰ 15-20 ਮਿੰਟ ਤੱਕ ਪਹੁੰਚ ਜਾਣਾ ਘਰ। ਹੋਰ ਸੁਣਾਓ ਤੁਸੀਂ?
ਬਸ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਹੈ ਮਾਮਾ ਜੀ, ਕਈਆਂ ਜੀ, ਤੁਹਾਨੂੰ ਪਤਾ ਹੀ ਹੈ ਫਿਰ।
ਆਹੋ, ਇਹ ਤੇ ਗੱਲ ਜੀ। ਅਸੀਂ ਆਏ ਆ ਜੀ ਡੋਗੀ, ਅਸੀਂ ਡੋਗੀ ਲੈਣ ਆਏ ਆ, ਵੇਖਣ ਹੀ ਆਏ ਹਜੇ। ਤੇ ਆਹ ਵੇਖੋ ਜੀ ਉਹਦੀ ਡੋਗੀ ਦੀ ਮੰਮੀ, ਜਿਹੜੀ ਇੱਥੋਂ ਅੰਦਰੋਂ ਚਲ ਗਈ ਸੀ ਬਾਹਰ।
ਧਿਆਨ ਨਾਲ।
ਓਏ, ਆਹ ਪਸੰਦ ਕੀਤਾ ਈ?
ਅੰਦਰ ਤੇ ਜਾਣ ਨਹੀਂ ਦਿੱਤਾ।
ਹੈਂ? ਹੈਂ?
ਅੰਦਰ ਨਹੀਂ ਜਾਣ ਦਿੱਤਾ ਉਹਨੇ।
ਅੱਛਾ।
ਹਾਂ।
ਹੁਣ ਉਹ ਅੱਗੇ ਅੰਦਰ ਆਪਣੇ ਚਲ ਗਈ ਲੱਗਦਾ ਬੱਚੇ ਗਿਣਨ, ਹਨਾ?
ਹਾਂ, ਉਹਨੇ ਫੇਰ ਵੀ ਖੜੋਣਾ।
ਆ ਵੇਖ ਆਉਂਦੀ।
ਇੱਧਰ ਰੱਖ, ਬੈੱਡ ਤੇ, ਬੈੱਡ ਤੇ ਰੱਖ। ਇਹ ਤੇ 5 ਦਿਨਾਂ ਦੇ ਆ।
ਪੰਜਾਂ ਦਿਨਾਂ ਦਾ?
ਹਾਂ।
ਨਹੀਂ, ਸਹਿਜ ਹਜੇ ਰਹਿੰਦੀ ਹੈ ਯਾਰ, ਹਨਾ?
ਪੰਜਾਂ ਛੇਆਂ।
ਹਜੇ ਨਹੀਂ ਪੁੱਤ ਖਾਣਾ।
ਆ ਗਈ, ਆ ਗਈ।
ਹਾਂ।
ਇਹ ਲੈ ਲੋਕ।
ਫੜ ਲਾ ਉਹਨੂੰ, ਪੈ ਨਾ ਜਾਵੇ।
ਨਹੀਂ ਕੁਛ ਕਰਦੀ, ਨਹੀਂ ਕੁਛ ਕਰਦੀ। ਸਗੋਂ ਨਾ ਪਤਲੀ ਜ਼ਿਆਦੀ ਹੋ ਗਈ ਹੈ।
ਹੈਂ? ਹਾਂ।
ਹਾਂ।
ਪੈ ਜਾਂਦੀ ਆ?
ਨਹੀਂ ਪੈਂਦੀ ਤੇ ਨਹੀਂ। ਚਲਾ ਸਹਿਜ, ਤੈਨੂੰ ਮੈਂ ਲੈ ਕੇ ਜਾਂਦੀ ਆਪਣੀ ਮਰਜ਼ੀ ਨਾਲ, ਵੇਖ ਲਾ।
ਇੱਧਰ। ਆ ਪਸੰਦ ਕਰ ਲੈ ਜਿਹੜਾ ਕਰਨਾ ਈ।
ਕ੍ਰੋਕੋਡਾਈਲ।
ਦੇਣਾ ਮੇਲ ਹੀ ਜੇ।
ਮੇਲ ਲੈਣਾ?
ਹਾਂ।
ਠੀਕ ਆ। ਕ੍ਰੋਕੋਡਾਈਲ। ਇਹ ਕੀ ਆ? ਦੇਖੋ।
ਹੈਂ?
ਜ਼ਿਆਦਾ ਮੋਟਾ ਇਹ ਲੱਗਣ ਡਿਆ ਨਾ। ਪਤਾ ਕੀ, ਉਹ ਉਮਰ ਦੇ ਹਿਸਾਬ ਨਾਲ ਨਾ, ਕੋਈ 2 ਘੰਟੇ ਛੋਟਾ ਹੈ, ਫਿਰ ਉਸ ਹਿਸਾਬ ਨਾਲ ਆ।
ਆਹ, ਉਹ ਤਾਂ ਹੈ। ਹਾਂ।
ਨੋ ਸ਼ੀਸ਼, ਨੋ। ਨਾਨੂ को देखने दे, वीडियो बना रहे वो।
ਜਲਦੀ ਭੇਜ।
ਆਏ, ਚੱਲ ਮੈਂ ਛੱਡ ਆਵਾਂ।
ਹਾਂ, ਛੱਡ ਆਉਂਦੇ ਯਾਰ, ਛੱਡ ਆਉਂਦੇ।
ਆਪਣੀ ਮੰਮਾ ਦਾ ਹੈ।
ਨਿਸ਼ਾਨੀ ਲਾ ਦੋ।
ਨਿਸ਼ਾਨੀ ਲਾ ਦੋ।
ਨਿਸ਼ਾਨੀ ਲਾ ਦੋ।
ਨਿਸ਼ਾਨੀ ਕਿੱਦਾਂ ਲਾਵਾਂ ਹੁਣ?
ਇਹਨੂੰ ਧਾਗਾ ਧੁੱਗਾ ਬੰਨ੍ਹ ਦੋ ਕੋਈ।
ਕੋਈ ਨੀ, ਮੈਂ ਬੰਨ੍ਹ ਦਿੰਦੀ। ਚੱਲ ਰੁਕ।
ਜਿਹੜਾ ਸਹਿਜ ਨੂੰ ਪਸੰਦ ਆ ਵੀ।
ਆਈ ਆਈ ਆਈ।
ਜਿਹੜਾ ਸਹਿਜ ਨੂੰ ਪਸੰਦ ਆ। ਸਹਿਜ, ਕਿਹੜਾ ਪਸੰਦ ਆ? ਆਹ ਵਾਲਾ, ਠੀਕ ਆ।
ਮੰਮਾ, ਮੈਨੂੰ ਵੀ ਪਿਆਰ ਕਰਨਾ। ਮੰਮਾ, ਮੈਂ ਵੀ ਜਾਊਂਗਾ।
ਇਧਰ ਨੂੰ ਕਾਕੇ ਪਹਿਲਾਂ ਚੜ੍ਹਦੀ, ਮੇਰੇ ਕੋਲ ਧਾਗਾ ਬੰਨ੍ਹ।
ਫੜਾਈ ਆ ਦੂਜਾ।
ਇਹਨੂੰ ਪਤਾ ਨਹੀਂ ਕਿੱਥੋਂ ਸ਼ੌਂਕ ਪੈ ਗਿਆ ਇਹ।
ਕਿਹੜਾ ਵਾਲਾ ਸਹਿਜ?
ਆਈ ਆਈ।
ਲਿਆ, ਇਹਦੇ ਗਲੇ 'ਚ ਧਾਗਾ ਪਾ ਦਿੰਦੇ ਆ।
ਗਲੇ 'ਚ?
ਹੋਰ।
ਢਿੱਲਾ ਜਿਹਾ ਮੈਨੂੰ, ਢਿੱਲਾ ਜਿਹਾ।
ਢਿੱਲਾ ਜਿਹਾ ਹੀ ਬਸ। ਪਾਪਾ, ਮੈਨੂੰ ਡਰ ਲੱਗਦਾ ਇੱਕ ਤੇ ਇਹਦਾ ਨਾ।
ਹਾਂ।
ਮੈਂ ਨਾ ਏਡੇ ਤੇਜ਼ ਪਹਿਲਾਂ ਨਾੜੂਆ ਤੇ ਧਾਗਾ ਬੰਨ੍ਹਿਆ, ਇਹਨਾਂ ਨੇ ਇੱਕ ਦਿਨ ਚ ਆਪੇ ਖੋਲ੍ਹ ਲਿਆ ਸੀ।
ਅਸਲ 'ਚ ਨਾ ਇਹ ਇੱਕ ਬੱਚੇ ਨੂੰ ਪਾਲਣ ਵਾਲੀ ਗੱਲ ਹੈ ਕਿ ਇਹਦਾ ਹਰ ਚੀਜ਼ ਦਾ, ਰੋਟੀ ਪਾਣੀ ਦਾ ਧਿਆਨ ਰੱਖਣਾ, ਦਵਾ ਦਾਰੂ ਦਾ ਧਿਆਨ ਰੱਖਣਾ, ਤੇ ਕੇਅਰ ਹੁੰਦੀ ਨਹੀਂ ਇੰਨੀ। ਚੱਲ ਚੱਲ, ਜਿੰਨੀ ਕੁ ਪਹਿਲਾਂ ਕੀਤੀ ਸੀ ਉਹ।
ਨਹੀਂ, ਪਹਿਲਾਂ।
ਉਹ ਜਿਹੜੀ ਲਿਆਂਦੀ ਸੀ ਜਿੰਮੀ।
ਹਾਂ।
ਉਹਦਾ, ਉਹ ਤੁਸੀਂ ਦੇ ਦਿੱਤੀ ਸੀ।
ਦੇ ਦਿੱਤੀ, ਤੇਰੀ ਮੰਮੀ ਨੇ ਦਿੱਤੀ, ਮੈਂ ਦਿੱਤੀ।
ਇਹ ਮੇਰਾ ਮੁੰਡਾ ਹੈ।
ਠੀਕ ਆ।
ਕਹਿੰਦੀ
ਇਹ ਮੇਰਾ ਮੁੰਡਾ ਹੈ। ਆਏ ਹਾਏ।
ਹਾਂ, ਹੁਣ ਪਛਾਣਿਆ ਈ।
ਮਾਮੂ ਹੈ।
ਮਾਮੂ ਹੀ ਤੇਰਾ। ਮੈਨੂੰ ਤੇ ਭਰਾ ਕੋਈ ਸ਼ੌਂਕ ਸ਼ੌਂਕ ਹੈ ਨਹੀਂ ਆ, ਪਰ ਇਹ ਇੱਕ ਅੱਧਾ ਜਾਨਵਰ ਪਾਲਣਾ ਜ਼ਰੂਰ ਚਾਹੀਦਾ ਵੈਸੇ ਘਰ 'ਚ।
ਹਾਂ।
ਉਹ ਪਾਲਿਆ ਤੇ।
ਹੈਂ? ਹੁਣ ਦੋ ਹੋ ਗਏ ਸਾਡੇ ਘਰ, ਹਨਾ? ਇੱਕ ਸਹਿਜ ਹੋ ਗਿਆ।
ਇੱਕ ਕੁੱਤੇ ਦਾ ਭਰਾ ਕੌਣ ਹੁੰਦਾ ਵਾ?
ਹਾਏ ਹਾਏ।
ਕੁੱਤੇ ਦਾ ਭਰਾ। ਮੈਂ ਫੇਰ ਉਹੀ ਗੱਲ ਕਰਨ ਲੱਗਾ। ਵਾਹ ਸਹਿਜ।
ਕਿਆ ਬਾਤ ਹੈ। ਨਹੀਂ, ਹੁਣ ਮੈਂ ਵੀ ਆਪਣੀ ਨਿੰਨੀ ਨੂੰ ਇਹੋ ਕਹਿੰਦੀ ਆ ਪੁੱਤ, ਮੈਂ ਕਹਿ ਦਿੰਦੀ ਸ਼ੀਸ਼ੇ ਤੇਰੀ ਵੱਡੀ ਭੈਣ ਆ। ਅਸੀਂ ਵੀ ਉਹਨੂੰ ਬੱਚਿਆਂ ਵਾਂਗੂ ਰੱਖਿਆ।
ਠੀਕ ਆ।
भैया, राजू भैया, भैया बुला रहे हैं। हाँ। पानी। पानी। जा।
ਘਰ ਵਾਲੇ ਪਾਣੀ ਸਾਡੇ ਤੋਂ ਮੰਗਣ।
ਮੰਮੀ, ਪਾਪਾ, ਮੈਨੂੰ ਪਾਣੀ।
ਭਰਾ, ਤੂੰ ਆਪਣੇ ਯਾਰ ਨੂੰ ਲੈ ਆਂਦਾ ਈ, ਉਹਨੂੰ ਥੋੜਾ ਹੀ ਮਾਰ ਲਾ, ਖਾਈ ਜਾਂਦਾ ਕੱਲਾ।
ਉਹਨੇ ਮਾਰੇ ਸੀ, ਉਹਨੇ ਨਹੀਂ ਖਾਣੀ।
ਇਹ ਕਹਿੰਦਾ ਨਹੀਂ ਖਾਣੇ।
ਰੋਟੀ ਖਾ ਯਾਰ।
ਫੇਰ ਠੀਕ ਆ। ਵੀਡੀਓ ਵਿਖਾਉਣੀ ਇਹਨੂੰ, ਠੀਕ ਆ। ਹੁਣ ਮੈਂ ਪਾਊਂਗਾ ਨਾ ਜਿੱਦਣ।
ਓ ਯਾਰ, ਫੇਰ ਅੱਗ ਲੱਗ ਗਿਆ।